ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨਸ਼ੇ ਦੇ ਵਿੱਚ ਧੁੱਤ ASI ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਜਲੰਧਰ ਦੇ ਬੱਸ ਸਟੈਂਡ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨਸ਼ੇ ਦੇ ਵਿੱਚ ਧੁੱਤ ਹੁੰਦਾ ਹੈ, ਸ਼ਰਾਬ ਪੀਤੀ ਹੁੰਦੀ ਹੈ ਤੇ ਉਸ ASI ਦੀ ਵੀਡੀਓ ਕਿਸੇ ਸ਼ਖਸ ਦੇ ਵੱਲੋਂ ਬਣਾ ਲਈ ਜਾਂਦੀ ਹੈ। ਤੇ ਜਦੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਸ਼ਰਾਬ ਕਿਉਂ ਪੀਤੀ ਹੈ, ਕਿਉਂਕਿ ਤੁਸੀਂ ਡਿਊਟੀ ਤੇ ਹੋ, ਤਾਂ ਐਸਆਈ ਦਾ ਜਵਾਬ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਉਹ ਕਹਿੰਦਾ ਹੈ ਕਿ ਉਸਨੇ ਅੱਧਾ ਪੈਗ ਲਗਾਇਆ ਹੈ, ਜ਼ਿਆਦਾ ਨਹੀਂ ਪੀਤੀ। ਤਾਂ ਉਹ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜ਼ਮੀਨ ਦੇ ਉੱਤੇ ਇਹ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਜਦੋਂ ਜ਼ਮੀਨ ਦੇ ਉੱਤੇ ਡਿੱਗਦਾ ਹੈ ਤੇ ਉਸ ਡਿੱਗਣ ਦੀ ਵੀਡੀਓ ਹੁਣ ਇਸ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਨੇ ASI 'ਚ ਨਸ਼ੇ ਤੋਂ ਧੁੱਤ ਜਿਸ ਤਰੀਕੇ ਦੇ ਨਾਲ ਉਹਦੇ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਉਸਨੇ ਸਿਰਫ ਤੇ ਸਿਰਫ ਅੱਧਾ ਪੈਗ ਲਗਾਇਆ ਹੈ, ਜ਼ਿਆਦਾ ਨਹੀਂ ਪੀਤੀ। ਤਾਂ ਦੱਸ ਦਈਏ ਕਿ ਕਰੀਬ 20 ਮਿੰਟ ਤੱਕ ਪਾਰਕਿੰਗ ਏਰੀਆ ਦੇ ਵਿੱਚ ਫੁੱਟਪਾਥ ਤੇ ਬੈਠ ਕੇ ਜਿਸ ਤਰੀਕੇ ਦੇ ਨਾਲ ਬੱਸ ਦਾ ਇੰਤਜ਼ਾਰ ਕਰ ਰਿਹਾ ਸੀ, ਉਸ ਤੋਂ ਬਾਅਦ ਹੀ ਕਿਸੇ ਸ਼ਖਸ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਤਾਂ ਵੱਡੇ ਸਵਾਲ ਇੱਥੇ ਇਹ ਪੈਦਾ ਹੁੰਦੇ ਨੇ ਕਿ ਜੇਕਰ ਪੁਲਿਸ ਮੁਲਾਜ਼ਮ ਡਿਊਟੀ ਦੇ ਦੌਰਾਨ ਇਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਧੁੰਦ ਹੁੰਦੇ ਨੇ ਤਾਂ ਬਾਕੀ ਲੋਕਾਂ ਦਾ ਫਿਰ ਕੀ ਹੋਏਗਾ? ਕੌਣ ਉਹਨਾਂ ਦੇ ਚਲਾਨ ਕੱਟੇਗਾ? ਕੌਣ ਉਹਨਾਂ ਨੂੰ ਹਟਾਏਗਾ? ਕੌਣ ਉਹਨਾਂ ਨੂੰ ਸੁਰੱਖਿਅਤ ਘਰ ਪਹੁੰਚਾਏਗਾ? ਤਾਂ ਜਨਤਾ ਦੇ ਬਹੁਤ ਸਾਰੇ ਸਵਾਲ ਨੇ, ਇਹਨਾਂ ਦੇ ਜਵਾਬ ਨੇ ਜਿਹੜੇ ਸਿਰਫ ਤੇ ਸਿਰਫ ਪ੍ਰਸ਼ਾਸਨ ਤੋਂ ਲਏ ਜਾ ਸਕਦੇ ਨੇ। ਤਾਂ ਆਓ ਇੱਕ ਵਾਰ ਪੂਰੀ ਵੀਡੀਓ ਦੇਖ ਲੈਂਦੇ ਹਾਂ।
ਮੁਲਾਜ਼ਮ ਸ਼ਰਾਬ ਪੀ ਕੇ ਦੇਖੋ, ਉੱਠਿਆ ਨਹੀਂ ਜਾਂਦਾ ਮੁਲਾਜ਼ਮ ਕੋਈ ਜੇ ਦੇਖੋ, ASI ਹੈ।
ਟ੍ਰੇਨਿੰਗ ਤੇ।
ਟ੍ਰੇਨਿੰਗ ਤੇ ਲੱਗੇ
ਇਹਨਾਂ ਦਾ ਕਹਿਣਾ ਵਾ ਟ੍ਰੇਨਿੰਗ ਤੇ ਆ ਜੀ।
ਆਹ ਦੇਖੋ, ਹਾਲਾਤ ਦੇਖੋ ਪੰਜਾਬ ਪੁਲਿਸ ਦੇ।
ਇਹ ਆਪ ਹੀ ਗਲੋਟਨੀਆਂ ਖਾਂਦੀ ਫਿਰਦੀ ਏ, ਪਬਲਿਕ ਨੂੰ ਕੀ ਸੰਭਾਲੂਗੀ?
ਇਹ ਆਪ ਹੀ ਲੰਮੇ ਪੈ ਰਹੇ ਆ ਦੇਖੋ ਜੀ, ASI ਮੌਕੇ ਤੇ। ਉਹਨਾਂ ਕੋਲ ਆਪਣਾ ਭਾਰ ਹੀ ਨਹੀਂ ਝੱਲ ਹੋ ਰਿਹਾ।
ਤੇ ਪਬਲਿਕ ਦਾ ਭਾਰ ਕੀ ਸੰਭਾਲਣ?
ਸਰ ਉੱਠੋ, ਉੱਠਦੇ ਨਹੀਂ ਪਏ।
ਸਰ ਉੱਠੋ। ਹੁਣ ਹੀ ਤੁਸੀਂ ਕਹਿੰਦੇ ਮੈਂ ਚੱਲ ਕੇ ਦਿਖਾਣਾ, ਹੁਣ ਤੁਹਾਡੇ ਕੋਲ ਉੱਠਿਆ ਨਹੀਂ ਜਾਂਦਾ, ਇੱਕ ਵਾਰ ਲੇਟ ਜਾਂਦੇ ਹੋ ਤੁਸੀਂ।
ਨਹੀਂ, ਵੈਸੇ ਤੁਹਾਡੇ ਕੋਲ ਖੜਾ ਹੋਇਆ ਜਾਂਦਾ, ਇੱਕ ਛੋਟਾ ਜਿਹਾ ਸਵਾਲ ਆ, ਤੁਹਾਡੇ ਕੋਲ ਖੜਾ ਹੋਇਆ ਜਾਂਦਾ ਸਰ? ਹਾਂਜੀ।
ਹਿੱਲ ਹਿੱਲ ਤੇ ਜਾਂਦੇ ਹੋ ਤੁਸੀਂ।
ਹਾਂਜੀ। ਕਿੱਥੇ ਖੜੇ ਹੋ? ਸਾਡੇ ਸਾਹਮਣੇ ਕਿੱਥੇ ਖੜੇ ਹੋ? ਤੁਰ ਕੇ ਮਾੜਾ ਜਿਹਾ ਤੁਰ ਕੇ ਦਿਖਾਓ ਫਿਰ ਸਰ, ਤੁਰ ਕੇ, ਮਾੜਾ ਜਿਹਾ ਤੁਰ ਕੇ ਦਿਖਾਓ।
ਲੱਤਾਂ ਦਿਖਾ ਮਾੜਾ ਜਿਹਾ।
ਇਹ ਦੇਖੋ, ਇਹ ਤੁਰਦੇ ਪਏ ਹੋ, ਇਹ ਦੇਖੋ ਜੀ, ਇਹ ਤੁਰਦੇ ਪਏ ਸਰ।
ਤੁਸੀਂ ਹਾਲਾਤ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ, ਜਿੱਥੇ ਕਿ ਆਪਣੇ ਲੱਤਾਂ ਦਾ ਭਾਰ ਨਹੀਂ ਸੰਭਾਲ ਸਕਦੀ, ਪਬਲਿਕ ਦਾ ਭਾਰ ਕੀ ਸੰਭਾਲੂਗੀ?
ਔਰ ਵਰਦੀ ਪਾ ਕੇ ਜਿਹੜਾ ਵਰਦੀ ਪਾ ਕੇ ਜਿਹੜਾ ਡਰਿੰਕ ਕੀਤੀ ਹੋਈ ਇਹਨਾਂ ਨੇ।
ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੁਹਾਨੂੰ। ਹਰਵਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ।